ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਮੇਰੇ ਵਾਰਡ ਦੇ ਮੈਂਬਰਾਂ ਦਾ ਜੀ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਜੀ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਤੇ ਬਾਕੀ ਸਮੂਹ ਪੰਚਾਇਤ ਦਾ, ਅਮਨ ਸਿੰਘ ਸਰਪੰਚ ਦਾ ਜੀ, ਅਮਨਿੰਦਰ ਸਿੰਘ ਸਰਪੰਚ ਦਾ ਜੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਾਂ ਨੂੰ ਇੱਥੇ ਤੱਕ ਪਹੁੰਚਾਇਆ ਜੀ। ਤੇ ਆਪਾਂ ਜੋ ਵੀ ਨਗਰ ਦਾ ਵਿਕਾਸ ਹੋਊਗਾ ਜੀ, ਆਪਾਂ ਪੰਚਾਇਤ ਦੇ ਨਾਲ ਰਲ ਕੇ ਐ ਵਧੀਆ ਸੱਚੇ ਸੁੱਚੇ ਢੰਗ ਨਾਲ ਕਰਾਂਗੇ ਜੀ ਤੇ ਇਮਾਨਦਾਰੀ ਨਾਲ ਪਿੰਡ ਦਾ ਵਿਕਾਸ ਕਰਾਵਾਂਗੇ ਜੀ।
ਬੋਲੇ ਸੋ ਨਿਹਾਲ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਤਾਈ ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਕਰਵਾਈਆਂ ਗਈਆਂ ਜਿਮਨੀ ਚੋਣਾਂ ਪੰਚ ਸਰਪੰਚਾਂ ਦੀਆਂ ਵਿੱਚੋਂ, ਜੋ ਕਿ ਸਾਡੀ ਗ੍ਰਾਮ ਪੰਚਾਇਤ ਲਵਾਣਾ ਕਰਮੂ ਦੇ ਵਾਰਡ ਨੰਬਰ ਇੱਕ ਦੇ ਵਿੱਚੋਂ ਅ, ਪਿਛਲੀ ਵਾਰ ਕੋਈ ਖਾਮੀਆਂ ਕਰਕੇ ਕਾਗਜ਼ਾਂ ਵਿੱਚ ਅ, ਇਲੈਕਸ਼ਨ ਹੋਣੋਂ ਰਹਿ ਗਈ ਸੀ, ਉਸ ਦੇ ਵਿੱਚ ਦੁਬਾਰਾ ਜਿਮਨੀ ਚੋਣਾਂ ਹੋਈਆਂ ਨੇ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਸਾਰੇ ਵਾਰਡ ਨੇ ਅ, ਪ੍ਰਗਟ ਸਿੰਘ ਦੀ ਵਾਈਫ ਅਮਨਦੀਪ ਕੌਰ, ਬੀਬੀ ਅਮਨਦੀਪ ਕੌਰ ਨੂੰ ਸਰਬਸੰਮਤੀ ਨਾਲ ਅ, ਮੈਂਬਰ ਬਣਾਇਆ ਤੇ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਕਿ ਪੰਚਾਇਤ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ ਤੇ ਵਿਕਾਸ ਦੇ ਕੰਮ ਕਰਵਾਉਣਗੇ।
ਹਾਂਜੀ, ਅੱਜ ਸਾਡੇ ਸਮੂਹ ਲਵਾਣੇ ਕਰਮੂ ਦੇ ਸਾਰੇ ਨਗਰ ਵਾਸਤੇ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਕਿਸੇ ਤਕਨੀਕੀ ਕਾਰਨਾਂ ਕਰਕੇ ਜਦੋਂ ਪੰਚਾਇਤ ਦੀ ਇਲੈਕਸ਼ਨ ਹੋਈ ਤੀ, ਬੀਬੀ ਅਮਨਜੀਤ ਕੌਰ ਦੇ ਕਾਗਜ਼ਾਂ 'ਚ ਕੋਈ ਤਕਨੀਕੀ ਨੁਕਸ ਰਹਿ ਗਿਆ ਤੀ, ਤਾਂ ਕਰਕੇ ਉਹ ਚੋਣ ਅ, ਹੋਈ ਨਹੀਂ ਤੀ। ਤੇ ਹੁਣ ਸਮੁੱਚੇ ਨਗਰ ਨੇ ਇਕਮੁੱਠ ਹੋ ਕੇ ਸਰਬਸੰਮਤੀ ਨਾਲ ਬੀਬੀ ਜੀ ਨੂੰ ਚੁਣਿਆ ਹੈ ਤੇ ਉਹਨਾਂ ਦੇ ਪਤੀ ਆਪਣਾ ਪ੍ਰਗਟ ਸਿੰਘ ਜੀ ਬਹੁਤ ਵਧੀਆ ਇਨਸਾਨ ਨੇ। ਸਮੁੱਚੇ ਐਸੀ ਭਾਈਚਾਰੇ ਨੇ, ਜਨਰਲ ਭਾਈਚਾਰੇ ਨੂੰ ਬਹੁਤ ਖੁਸ਼ੀ ਦਾ ਪ੍ਰੋਗਰਾਮ ਹੈ ਤੇ ਸਮੁੱਚਾ ਪਿੰਡ ਸਾਰਾ ਵਧਾਈ ਦਾ ਪਾਤਰ ਹੈ। ਤੇ ਅਸੀਂ ਸਮੁੱਚੇ ਪਿੰਡ ਵਾਲੇ ਆਸ ਰੱਖਦੇ ਹਾਂ ਕਿ ਸਾਰੇ ਇਹ ਪੰਚਾਇਤ ਰਲ ਮਿਲ ਕੇ ਪਿੰਡ ਦੇ ਵਿਕਾਸ ਦੇ ਕਾਰਜ ਕਰਾਵੇਗੀ, ਜਿਸ ਨਾਲ ਸਾਡਾ ਪਿੰਡ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ ਤੇ ਸਾਡੀ ਸਮੁੱਚੀ ਭਾਈਚਾਰਕ ਸਾਂਝ ਬਣੀ ਰਹੇਗੀ। ਸਮੁੱਚੇ ਨਗਰ ਨੂੰ, ਸਮੁੱਚੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।